POSU-NAMA ਚੈਨਲ ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਇਸ ਸਮੇਂ ਮੇਰੇ ਨਾਲ ਕਰਨਲ ਬਲਦੇਵ ਸਿੰਘ ਚਹਿਲ ਸਾਹਿਬ ਜੁੜੇ ਹੋਏ ਨੇ ਔਰ ਉਹਨਾਂ ਦੇ ਨਾਲ ਆਰਮੀ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ, ਪਰਿਵਾਰਕ ਗੱਲਾਂ ਬਾਤਾਂ ਚੱਲ ਰਹੀਆਂ ਨੇ, ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ, ਲੇਕਿਨ ਮਿਲੱਪੜ ਸੁਭਾਅ ਦੇ ਮਾਲਕ ਨੇ। ਬਹੁਤ ਮਤਲਬ ਫੇਸ ਜਿਹੜਾ ਹੈ ਇਹਨਾਂ ਦਾ ਹੱਸੂ ਹੱਸੂ ਕਰਦਾ ਹੈ। ਅਕਾਲ ਪੁਰਖ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਜਦੋਂ ਤੱਕ ਜ਼ਿੰਦਗੀ ਬਖਸ਼ੀ ਹੈ ਇਸੇ ਤਰ੍ਹਾਂ ਹੀ ਤੁਰੇ ਫਿਰਦੇ ਰਹਿਣ ਔਰ ਸਮਾਜ ਦੇ ਨਾਲ ਜੁੜੇ ਰਹਿਣ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਚਹਿਲ ਸਾਹਿਬ, ਜਦੋਂ ਲੜਾਈ ਦਾ ਮਾਹੌਲ ਹੁੰਦਾ ਹੈ ਉਸ ਵੇਲੇ ਫੌਜ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਸਰ? ਜਦੋਂ ਕਿਸੇ ਬਾਰਡਰ ਦੇ ਉੱਪਰ ਕਿਸੇ ਦੂਸਰੇ ਦੇਸ਼ ਦੇ ਲੋਕ ਜਿਹੜੇ ਆ ਉਹ ਗਲਤ ਨਜ਼ਰਾਂ ਰੱਖਣ, ਅਟੈਕ ਕਰੀ ਜਾਣ, ਫਿਰ ਮਤਲਬ ਤੁਹਾਡੀ ਆਰਮੀ ਦੇ ਵਿੱਚ, ਭਾਰਤੀ ਆਰਮੀ ਦੇ ਵਿੱਚ, ਆਫੀਸਰਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਸਰ?
ਇਹ ਸਾਰੀ ਮੋਟੀਵੇਸ਼ਨ ਦੀ ਗੱਲ ਹੁੰਦੀ ਹੈ।
ਜੀ।
1965 ਦੀ ਲੜਾਈ ਦੇ ਵਿੱਚ ਮੈਂ ਹਿੱਸਾ ਲਿੱਤਾ ਪਲਟਨ ਦੇ ਨਾਲ।
ਜੀ।
ਉਸ ਵਕਤ ਮੈਂ ਬੇਸਿਕ ਫੀਲਡ ਏਰੀਆ ਤੋਂ ਆ ਕੇ ਲੈਫਟੀਨੈਂਟ ਬਣ ਗਿਆ ਸੀ, ਕਿਉਂਕਿ ਪੀਸ ਟਾਈਮ ਦੇ ਉੱਪਰ 3 ਸਾਲ ਤੋਂ ਬਾਅਦ ਕੈਪਟਨ ਬਣਦਾ ਹੈ।
ਓਕੇ। ਜੀ।
ਤੇ ਇਸ ਕਰਕੇ ਮੈਂ ਕੰਪਨੀ ਕਮਾਂਡਰ ਸੀ। ਕੰਪਨੀ ਕਮਾਂਡਰ ਦੇ ਹੁੰਦੇ ਹੋਏ ਇਹ ਮੋਟੀਵੇਸ਼ਨ ਕਰਨੀ ਪੈਂਦੀ ਹੈ ਕਮਾਂਡਿੰਗ ਆਫਸਰ ਨੂੰ, ਉਸ ਤੋਂ ਬਾਅਦ ਫਿਰ ਕੰਪਨੀ ਕਮਾਂਡਰਸ ਨੂੰ ਔਰ ਜੇਸੀਓਜ਼ ਨੂੰ ਕਿ ਅਸੀਂ ਹੁਣ ਇਸ ਸਾਨੂੰ ਜੋ ਵੀ ਟਾਸਕ ਮਿਲਿਆ ਅਸੀਂ ਉਸ ਨੂੰ ਪੂਰਾ ਕਰਨਾ ਹੈ।
ਓਕੇ। ਜੀ ਜੀ। ਹੂੰ।
ਇਹ 1965 ਦੀ ਲੜਾਈ ਦੇ ਟਾਈਮ ਹਾਲਾਂਕਿ ਅਸੀਂ ਤਿਆਰ ਨਹੀਂ ਸੀਗੇ, ਫੀਲਡ ਏਰੀਆ ਤੋਂ ਵਾਪਸ ਆਏ ਸੀ, ਫਿਰ ਵੀ ਜੋ ਸਾਡੇ ਹਥਿਆਰ ਸੀ ਹਾਲੇ ਇੰਨੇ ਤਿਆਰ ਨਹੀਂ ਸੀਗੇ, ਫਿਰ ਵੀ ਅਸੀਂ ਪੂਰੀ ਮੋਟੀਵੇਟ ਕੀਤਾ, ਜੋ ਵੀ ਸਾਨੂੰ ਟਾਸਕ ਮਿਲਿਆ ਉਸ ਨੂੰ ਅਸੀਂ ਪੂਰਾ ਕੀਤਾ।
ਜੀ ਜੀ, ਓਕੇ। ਕਿਸ ਤਰ੍ਹਾਂ ਦਾ ਟਾਸਕ ਮਿਲਿਆ ਸੀ ਸਰ ਤੁਹਾਨੂੰ?
ਉਹ ਸ਼ੁਰੂ ਦੇ ਵਿੱਚ ਹੀ ਪਹਿਲਾਂ ਤਾਂ ਅਸੀਂ ਬਾਰਡਰ ਦੇ ਉੱਪਰ ਗਏ।
ਜੀ।
ਬਾਰਡਰ ਦੇ ਉੱਪਰ ਜਾਣ ਤੋਂ ਬਾਅਦ ਉਹ ਮਿਲਿਆ ਕਿ ਤੁਹਾਨੂੰ ਦੋ ਐਨੀਮੀ ਦੀਆਂ ਬਾਰਡਰ ਆਊਟ ਪੋਸਟ ਨੂੰ ਕਬਜ਼ਾ ਕਰਨਾ ਹੈ, ਰੱਖ ਹਰਦਿੱਤ ਸਿੰਘ ਦੇ ਥੇ ਸਰਜਾ ਮਰਜਾ।
ਓਕੇ। ਅੱਛਾ ਜੀ।
ਉਹ ਉਹਨਾਂ ਦੇ ਰੇਂਜਰਸ ਡਿਪਲੋਇਡ ਸੀ ਉੱਥੇ।
ਓਕੇ।
ਜਿਸ ਟਾਈਮ ਲੜਾਈ ਸ਼ੁਰੂ ਹੋਈ ਪਹਿਲੇ ਦਿਨ, ਉਸ ਪਹਿਲੀ ਰਾਤ ਨੂੰ ਹੀ ਸਾਡੀਆਂ ਦੋ ਕੰਪਨੀਆਂ ਨੇ ਉਹਨਾਂ ਤੇ ਹਮਲਾ ਕੀਤਾ, ਉਹਨਾਂ ਤੇ ਜਾ ਕੇ ਜਕਾਰੇ ਛੱਡੇ।
ਜੀ। ਜੀ।
ਜਕਾਰੇ ਛੱਡਣ ਤੋਂ ਬਾਅਦ ਆਰਟੀ ਦਾ ਫਾਇਰ ਕਰਵਾਇਆ ਗਿਆ।
ਓਕੇ।
ਆਰਟੀ ਦੇ ਫਾਇਰ ਤੋਂ ਬਾਅਦ ਜਦੋਂ ਜਕਾਰੇ ਛੱਡੇ ਗਏ, ਜ਼ਿਆਦਾਤਰ ਉਹਨਾਂ ਦੇ ਬੰਦੇ ਉੱਥੋਂ ਛੱਡ ਕੇ ਭੱਜ ਗਏ, ਜਕਾਰੇ ਸੁਣ ਕੇ ਹੀ, ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਉਹ ਜਕਾਰੇ ਸੁਣ ਕੇ ਹੀ ਆਪਣੀਆਂ ਪੋਸਟਾਂ ਨੂੰ ਛੱਡ ਕੇ ਭੱਜ ਗਏ।
ਓਕੇ, ਜੈਕਾਰੇ ਸੁਣ ਕੇ। ਓਕੇ, ਬੋਲੇ ਸੋ ਨਿਹਾਲ ਦਾ ਨਿਹਾਲ, ਅਰੇ ਕੀ ਬਾਤ ਹੈ
ਲੇਕਿਨ ਕੁਝ ਜਵਾਨ ਉਹਨਾਂ ਦੇ ਲੜਾਈ ਲੜੇ, ਫਾਇਰ ਕੀਤਾ ਉਹਨਾਂ ਨੇ, ਤੋਂ ਫਾਇਰ ਕੀਤਾ ਤਾਂ ਪੂਰਾ ਉਹਨਾਂ ਤੇ ਉੱਪਰ ਹਮਲਾ ਕੀਤਾ ਗਿਆ।
ਜੀ। ਜੀ ਜੀ ਜੀ
ਹਮਲਾ ਕਰਕੇ ਉਹਨਾਂ ਦੇ ਤਕਰੀਬਨ 5 ਜਵਾਨਾਂ ਨੂੰ ਮਾਰਿਆ ਗਿਆ।
ਜੀ।
ਉਸ ਦੇ ਵਿੱਚ ਸਾਡਾ ਸਿਰਫ ਇੱਕ ਕੈਜੂਅਲਟੀ ਜਵਾਨ ਦੀ ਡੈਥ ਹੋਈ ਸੀ, ਜੇਸੀਓ ਦੀ, ਬਾਕੀ 4 ਜਵਾਨ ਜ਼ਖਮੀ ਹੋਏ ਸੀ।
ਓਕੇ, ਕੀ ਬਾਤ
ਕਿਉਂਕਿ ਆਮੋ ਸਾਹਮਣੇ ਜਦੋਂ ਫਾਇਰਿੰਗ ਹੁੰਦੀ ਹੈ ਉਹਦੇ ਵਿੱਚ ਕਿਸੇ ਦੇ ਵੀ ਗੋਲੀ ਲੱਗ ਸਕਦੀ ਹੈ।
ਜੀ। ਕਿਸੇ ਦੇ ਵੀ, ਯੈਸ ਸਰ। ਜੀ ਜੀ ਜੀ
ਤੇ ਇਹ BOPs capture ਕਰਨ ਤੋਂ ਬਾਅਦ ਫਿਰ ਅਗਲੀ ਸਵੇਰ ਸਾਨੂੰ ਅੱਗੇ ਐਡਵਾਂਸ ਕਰਨਾ ਪਿਆ।
ਜੀ ਜੀ।
ਐਡਵਾਂਸ ਕਰਕੇ ਅਸੀਂ ਹੁਡਿਆਰਾ ਡਰੇਨ ਸੀ, ਹੁਡਿਆਰਾ ਡਰੇਨ ਦੇ ਉੱਪਰ ਇੱਕ ਬ੍ਰਿਜ ਹੁੰਦਾ ਸੀਗਾ, ਉਸ ਦੇ ਉੱਪਰ ਅਸੀਂ ਪਾਰ ਕਰਨਾ ਸੀਗਾ।
ਓਕੇ। ਜੀ ਜੀ।
ਲੇਕਿਨ ਦੁਸ਼ਮਣ ਨੇ ਕੀ ਕੀਤਾ, ਉਹ ਹੁਡਿਆਰਾ ਬ੍ਰਿਜ ਦੀ ਡਰੇਨ ਦੇ ਉੱਪਰ ਬ੍ਰਿਜ ਨੂੰ ਉਡਾਤਾ।
ਓਕੇ।
ਉਡਾਨ ਕਰਕੇ ਉਹ ਪਾਣੀ ਚੱਲ ਰਿਹਾ ਸੀ, ਨਹੀਂ ਸੀ ਅੱਗੇ ਚੱਲ ਸਕਦੇ।
ਨੈਚੁਰਲੀ। ਜੀ।
ਫਿਰ ਉੱਥੇ ਸਾਨੂੰ ਰੁਕਣਾ ਪਿਆ।
ਹਾਂ।
ਰੁਕਣਾ ਪਿਆ ਤੇ ਰੁਕਣ ਦੇ ਵਿੱਚ ਸਾਡੇ ਉੱਪਰ ਇੱਕ ਵਿਲੇਜ ਸੀ ਬ੍ਰਹਮਣਾਬਾਦ, ਉੱਥੋਂ ਉਹਨਾਂ ਦਾ ਇੱਕ ਆਰਟਿਲਰੀ ਦਾ OP ਹੁੰਦਾ ਹੈਗਾ, ਜਿਹੜਾ ਕਿ ਦਰਖਤ ਤੇ ਬੈਠ ਕੇ ਪੂਰਾ ਸਾਡੀ ਨਿਗਾਹ ਰੱਖ ਰਿਹਾ ਸੀ ਕਿ ਕਿੱਥੇ ਕਿੱਥੇ ਕਿਸ ਤਰੀਕੇ ਨਾਲ ਮੂਵਮੈਂਟ ਹੋ ਰਹੀ ਹੈ।
ਓਕੇ। ਓਕੇ। ਓਕੇ ਓਕੇ ਜੀ।
ਉਹ ਮੂਵਮੈਂਟ ਨੂੰ ਦੇਖਦੇ ਹੋਏ ਸਾਡੇ ਉੱਪਰ ਆਰਟੀ ਫਾਇਰ ਕਰਾ ਰਹੇ ਸੀ।
ਓਕੇ।
ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਲੜਾਈ ਦੇ ਵਿੱਚ ਕੀ ਹੋ ਸਕਦਾ।
ਹੂੰ।
ਇੱਕ ਜਗ੍ਹਾ ਦੇ ਉੱਪਰ ਮੇਰੇ ਲਈ ਮੋਰਚਾ ਖੋਦਿਆ ਗਿਆ।
ਅੱਛਾ ਜੀ।
ਉਹ ਮੋਰਚੇ ਦੇ ਵਿੱਚ ਮੈਂ ਕੋਲ ਆਇਆ, ਮੈਨੂੰ ਲੱਗਿਆ ਇਹ ਠੀਕ ਨਹੀਂ ਹੈ।
ਹਾਂ। ਅੱਛਾ ਜੀ।
ਮੈਂ ਉਹ ਛੱਡ ਕੇ ਮੋਰਚੇ ਨੂੰ ਜਵਾਨਾਂ ਨੂੰ ਪਾਸ ਕਰਨ ਗਿਆ, ਚੈੱਕ ਕਰਨ ਗਿਆ, ਉਸੇ ਮੋਰਚੇ ਦੇ ਉੱਪਰ ਆ ਕੇ ਬੰਬ ਗਿਰਿਆ।
ਹਾਂ। ਓ ਮਾਈ ਗੋਡ।
ਤੇ ਉਹ ਫਿਰ
ਜਿਸਕੋ ਰਾਖੇ ਸਾਈਆਂ ਓ ਮਾਈ ਗੋਡ।
ਸਾਈਆਂ ਮਾਰ ਸਕੇ ਨਾ ਕੋਈ। ਔਰ ਇਸੇ ਤਰੀਕੇ ਨਾਲ ਮੇਰੇ ਨਾਲ ਇੱਕ ਹੋਰ ਮੋਰਚਾ ਸੀਗਾ, ਜਿਹਦੇ ਵਿੱਚ ਉਹ ਬੰਬ ਉਸ ਜਵਾਨ ਦੇ ਉੱਪਰ ਆ ਕੇ ਗਿਰਿਆ।
ਜੀ। ਜੀ ਜੀ।
ਉੱਪਰ ਆ ਕੇ ਗਿਰਿਆ ਤਾਂ ਉਹ ਬੰਬ ਦੇ ਪੂਰੇ ਜਵਾਨ ਦੇ ਪੂਰੇ ਛਿਲਕੇ ਕਤਰੀ ਕਰਦਾ ਹੋ ਗਿਆ।
ਓ ਮਾਈ ਗੋਡ। ਉਹ ਭਾਰਤੀ ਇੰਡੀਅਨ ਹਾਏ ਰੱਬਾ।
ਭਾਰਤੀ ਸਾਡਾ ਜਵਾਨ ਸੀ। ਤੇ ਲੇਕਿਨ ਫਿਰ ਵੀ ਥੋੜੇ ਬਹੁਤੇ ਉਹਨੂੰ ਇਕੱਠਾ ਕਰਕੇ ਜਵਾਨਾਂ ਨੂੰ ਹੌਸਲਾ ਦਿੱਤਾ ਕਿ ਜਦੋਂ ਤੱਕ ਤੁਸੀਂ ਮੋਰਚੇ ਦੇ ਵਿੱਚੋਂ, ਜਦੋਂ ਤੱਕ ਤੁਹਾਡੇ ਉੱਪਰ ਬੰਬ ਨਹੀਂ ਗਿਰਦਾ ਤਾਂ ਕੋਈ ਖਤਰਾ ਨਹੀਂ ਹੈ, ਖਤਰਾ ਨਹੀਂ ਹੁੰਦਾ ਹੈਗਾ, ਡਰਨਾ ਨਹੀਂ ਹੈ।
ਜੀ ਜੀ, ਖਤਰਾ ਨਹੀਂ ਹੈ। ਅੱਛਾ, ਫਿਰ ਸਰ ਜਦੋਂ ਇਸ ਤਰ੍ਹਾਂ ਦੀ ਸ਼ਹਾਦਤ ਕੋਈ ਹੋ ਜਾਂਦੀ ਹੈ, ਫਿਰ ਉਹਨੂੰ ਮਤਲਬ ਪਰਿਵਾਰ ਦੇ ਨਾਲ ਸੰਪਰਕ ਕਰਦੇ ਹੋ?
ਨਹੀਂ, ਉਹ ਤਾਂ ਉਸ ਵੇਲੇ ਯੂਨਿਟ ਦੀ ਤਰਫੋਂ ਪਿੱਛੇ ਭੇਜਿਆ ਜਾਂਦਾ, ਪਿੱਛੇ ਰੀਅਰ ਏਰੀਆ ਦੇ ਵਿੱਚ।
ਅੱਛਾ ਜੀ। ਓਕੇ।
ਉਹ ਸੂਬੇਦਾਰ ਮੇਜਰ ਉੱਥੇ ਇੰਚਾਰਜ ਹੁੰਦਾ ਹੈਗਾ ਪਰਸਨ ਦਾ, ਤੇ ਉਹ ਉਹਨੂੰ ਪੂਰੀ ਜਿੰਨੀ ਵੀ ਸੰਸਕਾਰ ਕਰਨਾ ਹੁੰਦਾ ਹੈ, ਉਹਨੂੰ ਸੰਸਕਾਰ ਕਰਾਇਆ ਜਾਂਦਾ ਹੈਗਾ, ਕੀਤਾ ਜਾਂਦਾ ਹੈ।
ਜੀ ਜੀ ਜੀ। ਹਾਂ ਹਾਂ ਹਾਂ। ਜੀ
ਤੇ ਫਿਰ ਪਿੱਛੇ ਜਿੱਥੇ ਜਵਾਨ ਉਹਦੇ ਘਰ ਨੂੰ ਇਨਫੋਰਮ ਕਰਨਾ ਹੁੰਦਾ, ਉਹ ਆਰਮੀ ਦੀ ਤਰਫੋਂ ਇਨਫੋਰਮ ਕੀਤਾ ਜਾਂਦਾ।
ਜੀ, ਕੀਤਾ ਜਾਂਦਾ।
ਜੇ ਤਾਂ ਉਹ ਲੜਾਈ ਦੇ ਦੌਰਾਨ ਹੀ ਹੁੰਦਾ ਤਾਂ ਉੱਥੇ ਸੰਸਕਾਰ ਕਰ ਦਿੱਤਾ ਜਾਂਦਾ, ਨਹੀਂ ਫਿਰ ਉਹ ਬੋਡੀ ਨੂੰ ਜਿੱਥੇ ਵੀ ਬੰਦਾ ਹੋਵੇ, ਜਵਾਨ ਹੋਵੇ, ਉਸ ਜਗ੍ਹਾ ਤੇ ਭੇਜਿਆ ਜਾਂਦਾ ਹੈ।
ਜੀ ਜੀ। ਫਿਰ ਸਰ ਉਸ ਜਦੋਂ ਤੁਸੀਂ ਆਹਮਣੋ ਸਾਹਮਣੇ ਤੁਹਾਡੀ ਟੱਕਰ ਹੋਈ, ਫਿਰ ਉਹ ਭੱਜ ਗਏ ਉੱਥੋਂ ਸਾਰੇ?
ਉਸ ਜਗ੍ਹਾ ਤੋਂ ਹਟ ਕੇ ਉਸ ਦੇ ਉੱਪਰ ਫਿਰ ਬ੍ਰਿਜ ਬਣਾਇਆ ਗਿਆ ਇੰਜੀਨੀਅਰ ਰੈਜੀਮੈਂਟ ਦੇ ਤਰਫੋਂ।
ਓਕੇ। ਓਕੇ।
ਇੰਜੀਨੀਅਰ ਰੈਜੀਮੈਂਟ ਦੀ ਬ੍ਰਿਜ ਬਣਨ ਤੋਂ ਬਾਅਦ ਫਿਰ ਅਸੀਂ ਐਡਵਾਂਸ ਕੀਤਾ ਅੱਗੇ।
ਜੀ।
ਐਡਵਾਂਸ ਕਰਨ ਤੋਂ ਬਾਅਦ ਇੱਕ ਬਰਕਾ ਕਲਾਂ ਪਿੰਡ ਸੀ ਛੋਟਾ ਜਿਹਾ, ਉਸ ਦੇ ਉੱਪਰ ਉਹਨਾਂ ਦੀ ਕੋਈ ਟੁਕੜੀ ਸੀਗੀ, ਉਸ ਦੇ ਉੱਪਰ ਸਾਨੂੰ ਹਮਲਾ ਕਰਨ ਨੂੰ ਕੀਤਾ ਗਿਆ।
ਓਕੇ। ਅੱਛਾ ਜੀ। ਅੱਛਾ ਕਰਨਲ ਸਾਹਿਬ, ਤੁਹਾਨੂੰ ਪਿੰਡਾਂ ਦਾ ਵੀ ਨਾਮ ਯਾਦ ਹੈ ਉਸ ਸਮੇਂ ਦੇ?
ਨੈਚੁਰਲੀ ਉਹ ਤਾਂ ਜਦੋਂ ਲੜਾਈ ਲੜੀ ਹੈ,
ਨੈਚੁਰਲੀ ਮਤਲਬ ਹੈ ਸਟੇਸ਼ਨਾਂ ਦਾ ਵੀ ਨਾਮ ਹੈ, ਬਾਰਡਰਾਂ ਦਾ ਵੀ ਨਾਮ ਯਾਦ ਹੈ।
ਹਾਂ ਹਾਂ,
ਇੰਨੀ ਯਾਦ ਸ਼ਕਤੀ ਤੁਹਾਡੀ, ਮਤਲਬ ਕਾਰਨ ਰਾਜ ਕੀ ਹੈ ਇਸ ਦਾ?
ਉਹ ਤਾਂ ਰਾਜ ਤਾਂ ਆਪਣੀ ਰੱਬ ਦੀ ਮਿਹਰ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਤੇ ਬਾਕੀ ਜਦੋਂ ਤੱਕ ਤੁਸੀਂ ਆਪਣੀ ਜੌਬ ਦੇ ਵਿੱਚ ਇੰਟਰਸਟ ਲੈਂਦੇ ਹੋ, ਜੋ ਤੁਹਾਡੀ ਹੱਡ ਬੀਤੀ ਹੁੰਦੀ ਹੈ, ਉਹ ਕਦੇ ਭੁੱਲਦਾ ਨਹੀਂ ਹੈ, ਭੁੱਲਦਾ ਨਹੀਂ ਹੈ।
ਜੀ। ਆਹ, ਭੁੱਲਦਾ ਨਹੀਂ ਹੈ। ਅੱਛਾ, 65 ਦੀ ਜਿਹੜੀ ਲੜਾਈ ਸੀਗੀ, ਉਹ ਮਤਲਬ ਇੱਕ ਚਾਂਦਪੁਰੀ ਸਾਹਿਬ ਬੜੇ, ਉਸ ਸਮੇਂ ਉਹ ਤੁਹਾਡੇ ਜੂਨੀਅਰ ਸੀ ਜਾਂ ਸੀਨੀਅਰ ਸੀ?
ਉਹ ਮੇਰੇ ਤੋਂ ਜੂਨੀਅਰ ਸੀ, ਲੇਕਿਨ ਉਹ ਅਲੱਗ ਰੈਜੀਮੈਂਟ ਦੇ ਵਿੱਚ ਸੀਗੇ, ਪਲਟਨ ਦੇ ਵਿੱਚ।
ਉਹ Okay okay.
ਲੇਕਿਨ 1965 ਦੇ ਵਿੱਚ ਸਭ ਤੋਂ ਵੱਡੀ ਲੜਾਈ ਜਿਹੜੀ ਅਸੀਂ ਲੜੀ, ਉਹ ਸੀਗੀ ਬਰਕੀ।
ਜੀ, ਕਿਹੜੀ?
ਬਰਕੀ, ਹਾਂ, ਇਹ ਬਰਕੀ ਇਹ ਲਾਹੌਰ ਤੇ ਇਛੋਗੁਲ ਕੈਨਾਲ ਬਣੀ ਹੋਈ ਹੈ।
ਬਰਕੀ। ਓਕੇ, ਇਹ ਕਿੱਥੇ ਕੋ? ਓਕੇ,
ਇਛੋਗੁਲ ਕੈਨਾਲ ਤੋਂ ਪਹਿਲਾਂ ਇਹ ਬਰਕੀ ਸੀਗਾ, ਜਿਸ ਦੇ ਉੱਪਰ ਦੁਸ਼ਮਣ ਨੇ 6 ਪਿਲ ਬਾਕਸ ਬਣਾਏ ਹੋਏ ਸੀ ਕੰਕਰੀਟ, ਜਿਹੜੇ ਕਿ ਸਾਨੂੰ ਨਹੀਂ ਸੀ ਪਤਾ ਨਾ ਹਿੰਦੁਸਤਾਨ ਨੇ ਉਦੋਂ ਤੱਕ ਕੰਕਰੀਟ ਬੰਕਰ ਬਣਾਏ ਸੀਗੇ।
ਹਾਂ ਹਾਂ ਹਾਂ, ਕੀ ਬਾਤ ਹੈ।
ਤੇ ਉਸ ਟਾਈਮ ਦੇ ਉੱਪਰ ਫਿਰ ਮੇਰੇ ਸੀਓ ਨੇ ਹੁਕਮ ਪਾਸ ਕੀਤਾ ਕਿ ਅਸੀਂ ਇਸ ਪਿੰਡ ਦੇ ਉੱਪਰ ਕਬਜ਼ਾ ਕਰਨਾ ਹੈ।
ਓਕੇ
ਤੇ ਜਦੋਂ ਅਸੀਂ ਅਟੈਕ ਫਾਰਮ ਦੇ ਵਿੱਚ ਆਏ, ਸਾਡੇ ਨਾਲ ਟੈਂਕਸ ਵੀ ਜਾਣੇ ਸੀ, ਟੈਂਕਸ ਨੇ ਵੀ ਹਮਲਾ ਕਰਨਾ ਸੀ, ਰੋਡ ਦੇ ਨਾਲ ਨਾਲ ਟੈਂਕਸ ਨੇ ਚੱਲਣਾ ਸੀ।
ਜੀ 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 ਜੀ।
ਰੋਡ ਦੇ ਦੋਨੇ ਪਾਸੇ ਸਾਡੀਆਂ ਬਟਾਲੀਅਨ ਨੇ, ਕੰਪਨੀਆਂ ਨੇ ਅੱਗੇ ਐਡਵਾਂਸ ਕਰਨਾ ਸੀ।
ਓਕੇ,
ਉਹ ਜਦੋਂ ਐਡਵਾਂਸ ਕੀਤਾ ਅਸੀਂ, ਇਸ ਤਰੀਕੇ ਨਾਲ ਇੰਨਾ ਜ਼ਿਆਦਾ ਮਸ਼ੀਨ ਗਨ ਫਾਇਰ ਆਇਆ ਕਿ ਸਾਨੂੰ ਲੱਗਦਾ ਸੀ ਸਾਰੀਆਂ ਗੋਲੀਆਂ ਤੁਹਾਡੀ ਤਰਫ ਆ ਰਹੀਆਂ ਨੇ, ਲੇਕਿਨ ਕਿ ਉਹਦੇ ਵਿੱਚ ਬੁਲੇਟ ਦੇ ਟ੍ਰੇਸਰ ਹੁੰਦੇ ਨੇ, ਉਹ ਲਾਈਟ ਮੱਚਦੀ ਹੈ ਉਹਨਾਂ ਦੇ ਵਿੱਚ।
ਹਾਂ, ਓ ਮਾਈ ਗੋਡ। ਓਕੇ ਜੀ ਜੀ,
ਉਹ ਜਦੋਂ ਲਾਈਟ ਮੱਚਦੀ ਨਜ਼ਰ ਆਉਂਦੀ ਹੈ, ਸਾਰੀਆਂ ਗੋਲੀਆਂ ਤਾਂ ਲੱਗਦਾ ਵੀ ਤੁਹਾਡੀ ਤਰਫ ਆ ਰਹੀ ਹੈ।
ਨਜ਼ਰ, ਹਾਂ, ਓਕੇ,
ਲੇਕਿਨ ਕੁਦਰਤੀ ਤੌਰ ਤੇ ਦੁਸ਼ਮਣ ਜਿਹੜਾ ਹੁੰਦਾ ਨਾ, ਜਦੋਂ ਤੱਕ ਡਰਿਆ ਹੋਵੇ, ਉਹਨਾਂ ਦੀ ਮਸ਼ੀਨ ਗਨ ਤੇ ਫਾਇਰ ਕਰਨਾ ਸ਼ੁਰੂ ਕਰਤਾ, ਲੇਕਿਨ ਬਿਨਾਂ ਦੇਖੇ ਬਿਨਾਂ ਸਮਝੇ।
ਹਾਂ, ਮਤਲਬ ਇਹਦਾ ਮਤਲਬ ਉਹ ਡਰਿਆ ਹੋਇਆ ਆ।
ਡਰਿਆ ਹੋਇਆ ਸੀ, ਨਾਲੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਅਸੀਂ ਕਿੰਨੀ ਦੂਰੀ ਤੇ ਹਾਂ।
ਓਕੇ
ਉਹ ਰੇਂਜ ਲਗਾਉਣਾ ਜ਼ਰੂਰੀ ਹੁੰਦਾ ਹੈਗਾ। ਜਦੋਂ ਅਸੀਂ ਚੱਲ ਰਹੇ ਸੀਗੇ ਤਾਂ ਫਿਰ ਕੰਪਨੀ ਕਮਾਂਡਰ ਨੇ ਕਿਹਾ ਉਹ ਫਾਇਰ ਤਾਂ ਸਾਰਾ ਸਾਡੇ ਉਸ ਤਰ੍ਹਾਂ ਉੱਪਰੋਂ ਜਾ ਰਿਹਾ, ਚਲੋ ਅੱਗੇ ਹਮਲਾ ਕਰੋ।
ਜੀ ਜੀ ਜੀ, ਹਾਂ ਹਾਂ
ਅਸੀਂ ਜਦੋਂ ਤੱਕ 200 ਗਜ ਪਹੁੰਚ ਗਏ, 200 ਗਜ ਪਹੁੰਚ ਕੇ ਪੂਰਾ ਪਹਿਲਾਂ ਆਰਟਿਲਰੀ ਫਾਇਰ ਕਰਵਾਇਆ ਗਿਆ, ਮੋਟਰ ਫਾਇਰ ਕਰਵਾਇਆ ਗਿਆ।
ਜੀ, ਹਾਂ,
ਫਿਰ 200 ਗਜ ਜਾਣ ਤੋਂ ਬਾਅਦ ਫਿਰ ਅਸੀਂ ਜੈਕਾਰੇ ਛੱਡੇ।
ਓਕੇ, ਹਾਂ,
ਜਦੋਂ ਅਸੀਂ ਜੈਕਾਰੇ ਛੱਡੇ, ਜ਼ਿਆਦਾ ਜਗ੍ਹਾ ਦੇ ਉੱਪਰ ਉਹ ਪਿਲ ਬਾਕਸ ਬੰਕਰਾਂ ਤੋਂ ਛੱਡ ਕੇ ਪਿੱਛੇ ਭੱਜ ਗਏ।
ਓ ਮਾਈ,
ਲੇਕਿਨ ਦੋ ਜਗ੍ਹਾ ਸੀ ਜਿਸ ਜਗ੍ਹਾ ਦੇ ਉੱਪਰ ਉਹਨਾਂ ਨੇ ਹੈਂਡ ਟੂ ਹੈਂਡ ਫਾਇਰ ਲੜਾਈ ਕੀਤੀ।
ਮਤਲਬ ਉਹ ਜਿਹੜੇ ਛੱਡ ਕੇ ਭੱਜ ਗਏ ਉਹ ਪਾਕਿਸਤਾਨ ਦੇ ਸੀ।
ਪਾਕਿਸਤਾਨ ਦੇ ਆਦਮੀ ਸੀਗੇ, ਉਹ ਇਛੋਗੁਲ ਕਨਾਲ ਤੇ ਪਾਰ ਹੋ ਗਏ ਸੀਗੇ।
ਕੀ ਬਾਤ, ਵਾਹ
ਲੇਕਿਨ ਦੋ ਜਗ੍ਹਾ ਦੇ ਉੱਪਰ ਹੈਂਡ ਟੂ ਹੈਂਡ ਫਾਈਟ ਹੋਈ।
ਜੀ,
ਹੈਂਡ ਟੂ ਹੈਂਡ ਫਾਈਟ ਦੇ ਵਿੱਚ ਸਾਡੇ ਕਾਫੀ ਜਵਾਨ ਮਾਰੇ ਗਏ ਔਰ ਪਾਕਿਸਤਾਨੀ ਦੇ ਵੀ ਜਵਾਨ ਮਾਰੇ ਗਏ।
ਮਾਰੇ ਗਏ ਬਿਲਕੁਲ।
ਤੇ ਉਹ ਮੈਂ ਤੁਹਾਨੂੰ ਫਿਰ ਦੱਸਦਾ ਸਟੋਰੀ ਬਾਅਦ ਦੇ ਵਿੱਚ। ਇਸ ਤਰੀਕੇ ਨਾਲ ਜਿਹੜਾ ਕਿ ਹੁੰਦਾ ਹੈਗਾ ਕਿ ਜਦੋਂ ਹੈਂਡ ਟੂ ਹੈਂਡ ਫਾਈਟ ਹੁੰਦੀ ਹੈ, ਹੌਸਲਾ ਚਾਹੀਦਾ ਹੈ।
ਜੀ ਜੀ, ਹਾਂ ਹਾਂ,
ਉਹ ਬਿਨਟ ਲੱਗਿਆ ਹੁੰਦਾ, ਉਹ ਬਿਨਟ ਨੂੰ ਤੁਸੀਂ ਦੁਸ਼ਮਣ ਨੂੰ ਮਾਰ ਸਕਦੇ ਹੋ ਤੇ ਗੋਲੀ ਚਲਾ ਕੇ ਉਹਨੂੰ ਜ਼ਖਮੀ ਕਰ ਸਕਦੇ ਹੋ।
ਬਿਲਕੁਲ ਬਿਲਕੁਲ ਕਰ ਸਕਦੇ ਹੋ
ਤੇ ਇਸ ਤਰੀਕੇ ਨਾਲ ਉਹ ਹੋਇਆ। ਤੇ ਇਹ ਜਦੋਂ ਹਮਲਾ ਕਰਨ ਤੋਂ ਬਾਅਦ ਫਿਰ ਜਿਹੜੇ ਟੈਂਕ ਸੀਗੇ ਉਹ ਅਨਫੋਰਚੂਨੇਟਲੀ ਥੋੜਾ ਲੇਟ ਹੋ ਗਏ ਉਹ।
ਜੀ ਜੀ, ਓਕੇ,
ਲੇਕਿਨ ਜਦੋਂ ਅਸੀਂ ਪਹੁੰਚ ਗਏ ਸੀ, ਜਦੋਂ FUP ਤੋਂ ਅੱਗੇ, ਤਾਂ ਸੀਓ ਨੇ ਆਰਡਰ ਦਿੱਤਾ, ਟੈਂਕਸ ਨਹੀਂ ਪਹੁੰਚੇ ਹਲੇ।
ਹਾਂ ਹਾਂ ਜੀ,
ਉਹਨੇ ਕਿਹਾ ਟੈਂਕਸ ਔਰ ਨੋ ਟੈਂਕਸ, ਹਮਲਾ ਕਰੋ।
ਹਮਲਾ ਕਰੋ। ਅੱਛਾ ਜੀ, ਕਿਆ ਬਾਤ, ਅੱਛਾ ਜੀ,
ਹਾਂ, ਪੂਰਾ ਹੀ ਪੰਜਾਬੀ ਦੇ ਵਿੱਚ ਤੇ ਟੈਂਕਸ ਔਰ ਨੋ ਟੈਂਕਸ, ਹਮਲਾ ਜਾਰੀ।
ਓ ਮਾਈ ਗੋਡ
ਉਹ ਫਿਰ ਬਾਅਦ ਦੇ ਵਿੱਚ ਟੈਂਕਸ ਆ ਗਏ। ਉਹ ਮੈਂ ਕਿਉਂਕਿ ਸਪੋਰਟ ਕੰਪਨੀ ਕਮਾਂਡਰ ਕਰ ਰਿਹਾ ਸੀਗਾ, ਬਟਾਲੀਅਨ ਹੈੱਡਕੁਆਟਰ ਦੇ ਨਾਲ ਮੂਵ ਕਰ ਰਿਹਾ ਸੀ।
ਜੀ,
ਤੇ ਉਹ ਜਦੋਂ ਟੈਂਕ ਰੋਡ ਦੇ ਉੱਪਰ ਚੱਲ ਰਿਹਾ ਸੀ, ਮੇਰੀ ਇਸ ਤਰੀਕੇ ਨਾਲ ਸੀ ਕਿ ਉਹਨਾਂ ਦਾ ਜਿਹੜਾ ਪਹਿਲਾ ਟੈਂਕ ਸੀ ਉਹ ਮਾਈਨ ਦੇ ਉੱਪਰ ਆ ਗਿਆ।
ਓਕੇ।
ਮੈਂ ਟੈਂਕ ਦੇ ਬਿਲਕੁਲ ਰਾਈਟ ਸਾਈਡ ਤੇ 20 ਗਜ਼ ਦੇ ਫਾਸਲੇ ਤੇ ਸੀ।
ਹਾਂ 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 ਹਾਂ
ਉਹ ਟੈਂਕ ਤੇ ਜਦੋਂ ਮਾਈਨ ਦੇ ਉੱਪਰ ਆ ਗਿਆ, ਉਹ ਬਰਸਟ ਹੋ ਗਿਆ।
ਆ ਗਿਆ। ਬਲਾਸਟ ਹੋ ਗਿਆ, ਬਿਲਕੁਲ।
ਤੇ ਉਹ ਪੂਰੇ ਬਜਰੀ ਰੇਤਾ, ਮੇਰੇ ਨਾਲ ਜਿਹੜੇ ਜਵਾਨ ਸੀਗੇ, ਉਸ ਪਤਾ ਲੱਗ ਜਾਂਦਾ ਥੋੜਾ, ਉਹ ਸਿਕਸਥ ਸੈਂਸ ਹੁੰਦੀ, ਜਦੋਂ ਆਵਾਜ਼ ਆਉਂਦੀ ਹੈ ਨਾ, ਉਹ ਪਹਿਲਾਂ ਮਿਲ ਜਾਂਦੀ ਹੈ ਤੁਹਾਨੂੰ।
ਹਾਂ ਜੀ, ਓਕੇ
ਉਹ ਇਮੀਡੀਏਟਲੀ ਸੈਡ ਡਾਊਨ।
ਓਕੇ
ਉਹ ਗਰਾਊਂਡ ਦੇ ਉੱਪਰ ਜਦੋਂ ਤੁਸੀਂ ਲਿਟ ਜਾਂਦੇ ਹੋ, ਫਿਰ ਉਹਦਾ ਤੁਹਾਡੇ ਦੇ ਉੱਪਰ ਇੰਨਾ ਕੋਈ ਚੀਜ਼ ਅਸਰ ਨਹੀਂ ਹੁੰਦਾ ਹੈਗਾ।
ਜੀ, ਅਸਰ ਨਹੀਂ ਹੁੰਦਾ।
ਉਹ ਮੇਰੇ ਉੱਪਰ ਸਾਰੇ ਜਵਾਨਾਂ ਦੇ ਉੱਪਰ ਪੂਰੀ ਉਹ ਮਿੱਟੀ ਪਈ, ਮਿੱਟੀ ਦੇ ਛਰ੍ਹੇ ਲੱਗੇ।
ਕਿਆ ਬਾਤ ਜੀ, ਕਿਆ ਬਾਤ ਹੈ ਸਰ।
ਤੇ ਉਹ ਫਿਰ ਲੇਕਿਨ ਉਹ ਛਰ੍ਹੇ ਲੱਗਣ ਤੋਂ ਬਾਅਦ ਫਿਰ ਅਸੀਂ ਅੱਗੇ ਐਡਵਾਂਸ ਕੀਤਾ।
ਹਾਂ, ਕਿਆ ਬਾਤ ਜੀ
ਤੇ ਫਿਰ ਇਸੇ ਤਰੀਕੇ ਨਾਲ ਫਿਰ ਉਸ ਦੇ ਵਿੱਚ ਜਿਹੜਾ ਮੇਰੇ ਪਲਟਨ ਦਾ ਐਡਜੂਟੈਂਟ ਸੀਗੇ, ਉਹ ਜ਼ਖਮੀ ਹੋ ਗਏ ਸੀਗੇ ਹਮਲੇ ਦੇ ਦੌਰਾਨ।
ਜੀ, ਓਕੇ
ਤੇ ਫਿਰ ਉਹਨਾਂ ਨੇ ਮੈਂ ਐਡਜੂਟੈਂਟ ਬਣ ਗਿਆ। ਐਡਜੂਟੈਂਟ ਦਾ ਮਤਲਬ ਉਹ ਹੁੰਦਾ ਹੈ ਕਿ ਸਾਰੇ ਜੋ ਵੀ ਕਮਾਂਡਿੰਗ ਅਫਸਰ ਦੇ ਆਰਡਰਸ ਨੇ, ਉਹਨਾਂ ਨੂੰ ਸਾਰੇ ਜਵਾਨਾਂ ਨੂੰ ਪਾਸ ਕਰਨਾ, ਉਹ ਸਾਰਿਆਂ ਨੂੰ ਪਾਸ ਕਰਨਾ, ਕੰਟਰੋਲ ਕਰਨਾ।
ਜੀ, ਪਾਸ ਕਰਨਾ। ਟੈਕਨੀਕਲੀ ਉਦੋਂ ਕਿੰਨੀ ਕੁ ਆਰਮੀ ਆਪਣੀ ਸਾਊਂਡ ਸੀ ਸਰ?
ਟੈਕਨੀਕਲੀ ਤਾਂ ਇੰਨੀ ਜ਼ਿਆਦਾ ਹਥਿਆਰ ਪੁਰਾਣੇ ਟਾਈਪ ਦੇ ਸੀਗੇ, ਲੇਕਿਨ ਜਵਾਨਾਂ ਦੇ ਵਿੱਚ ਜਿਹੜਾ ਜੋਸ਼ ਹੁੰਦਾ ਨਾ, ਉਹ ਪੂਰਾ ਟ੍ਰੇਨਿੰਗ ਮਿਲਣ ਕਰਕੇ ਕਾਇਮ ਸੀਗਾ।
ਜੀ ਜੀ, ਉਸ ਸਮੇਂ ਦੀ ਟੈਕਨੀਕਲ, ਤੁਸੀਂ ਉਸ ਸਮੇਂ ਦੀ ਟੈਕਨੀਕ ਔਰ ਅੱਜ ਦੀ ਟੈਕਨੀਕ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਉਸ ਟਾਈਮ ਦੇ ਉੱਪਰ ਹਥਿਆਰ ਪੁਰਾਣੇ ਸੀ, ਪੁਰਾਣੇ ਵਿੰਟੇਜ ਦੇ ਸੀਗੇ, ਜ਼ਿਆਦਾ ਇੰਨੇ ਇਫੈਕਟਿਵ ਨਹੀਂ ਸੀ।
ਜੀ ਜੀ।
ਲੇਕਿਨ ਅੱਜ ਦੇ ਜਿਹੜੇ ਹਥਿਆਰ ਨੇ ਸਾਡੇ ਕੋਲ ਬਹੁਤ ਤੇਜ਼ ਨੇ।
ਸਿਰਫ ਇੰਡੀਆ ਕੋਲ ਹੀ ਉਦਾਂ ਦੇ ਸੀਗੇ ਜਾਂ ਬਾਕੀ ਦੁਸ਼ਮਣ?
ਪਾਕਿਸਤਾਨ ਦੇ ਕੋਲ ਵੀ ਉਸ ਤਰ੍ਹਾਂ ਦੇ ਸੀਗੇ, ਲੇਕਿਨ ਪਾਕਿਸਤਾਨ ਕੋਲ ਸਾਡੇ ਨਾਲੋਂ ਬਿਹਤਰ ਸੀ, ਕਿਉਂਕਿ ਉਹਨਾਂ ਕੋਲ ਸਾਰੇ ਅਮਰੀਕਨ ਹਥਿਆਰ ਮਿਲੇ ਹੋਏ ਸੀ ਤੇ ਸਾਡੇ ਕੋਲ ਸਾਰੇ ਪੁਰਾਣੇ ਹਥਿਆਰ ਸੀ।
ਜੀ, ਓਕੇ ਓਕੇ, ਵਾਹ ਜੀ ਵਾਹ, ਪੁਰਾਣੇ ਸੀਗੇ
ਤੇ ਇਸ ਤਰੀਕੇ ਨਾਲ ਫਿਰ ਉਹ ਲੜਾਈ ਹੋਈ। ਜੋ ਜਾਂਦੇ ਹੋਏ ਆਰਟਲਰੀ ਫਾਇਰ ਜਦੋਂ ਹੁੰਦਾ ਹੈ, ਸਾਰੇ ਬੰਬ ਗਿਰਦੇ ਨੇ, ਉਹ ਜਦੋਂ ਉਹਦੀ ਆਵਾਜ਼ ਆਉਂਦੀ ਹੈ ਨਾ, ਤੁਹਾਨੂੰ ਪਤਾ ਲੱਗ ਜਾਂਦਾ ਕਿ ਤੁਹਾਡੇ ਕੋਲ ਆ ਰਿਹਾ ਜਾਂ ਦੂਰ ਜਾ ਰਿਹਾ।
ਜੀ, ਓਕੇ, ਹਾਂ ਹਾਂ, ਅੱਛਾ ਜੀ
ਇਸੇ ਤਰੀਕੇ ਨਾਲ ਮੈਂ ਇੱਕ ਖਾਲ ਬਣੀ ਹੋਈ ਸੀ, ਪਾਣੀ ਦੀ ਖਾਲ, ਉਹਦੇ ਵਿੱਚ ਲੇਟਿਆ ਸੀ।
ਜੀ,
ਬੰਬ ਆਇਆ, ਬੰਬ ਗਿਰਿਆ ਖਾਲ ਦੇ ਵੱਟ ਦੇ ਪਰਲੇ ਪਾਸੇ, ਉਹ ਵੱਟ ਉੱਡ ਗਈ।
ਓਕੇ ਓਕੇ,
ਉਹ ਵੱਟ ਉੱਡ ਗਈ, ਇੰਨੇ ਜ਼ੋਰ ਦੀ ਬੰਬ ਗਿਰਿਆ, ਆਵਾਜ਼ ਆਈ ਕਿ ਮੇਰੇ ਕੰਨ ਬੋਲੇ ਹੋ ਗਏ।
ਓ ਮਾਈ ਗੋਡ,
ਲੇਕਿਨ ਮਿੱਟੀ ਪੂਰੀ ਭਰ ਗਈ, ਲੇਕਿਨ ਜਿਸਕੋ ਸਾਕੇ ਸਾਈਆਂ ਮਾਰ ਸਕੇ ਨਾ ਕੋਈ,
ਭਰ ਗਈ, ਮਾਰ ਸਕੇ ਨਾ। ਮਤਲਬ ਤੁਸੀਂ ਤੁਹਾਡੇ ਤੇ ਤਾਂ ਬੜੀ ਬਖਸ਼ਿਸ਼ ਰਹੀ ਹੈ ਅਕਾਲ ਪੁਰਖ ਦੀ, ਬੜੀ ਰੱਬ ਦੇ, ਜਿਸ ਤਰ੍ਹਾਂ ਦੇ ਤੁਸੀਂ ਖਤਰੇ ਵੇਖੇ ਨੇ, ਤੁਹਾਡੇ ਤੇ ਅਟੈਕ ਹੋਏ ਨੇ ਔਰ ਕੀਤੇ ਨੇ ਤੁਸੀਂ, ਰੀਅਲੀ ਇਹ ਬਖਸ਼ਿਸ਼ ਹੈ।
ਰੱਬ ਦੀ ਮਿਹਰ ਰਹੀ ਹੈ। ਤੇ ਫਿਰ ਵੇਖੇ ਨੇ ਔਰ ਕੀਤੇ ਨੇ। ਹਾਂ ਹਾਂ,
ਅੱਛਾ, ਤੁਸੀਂ ਦੋ ਤਿੰਨ ਵਾਰੀ ਕਰਨਲ ਸਾਹਿਬ ਇਹ ਕਿਹਾ ਕਿ ਅਸੀਂ ਜੈਕਾਰੇ ਛੱਡ ਦਿੰਦੇ ਸੀ, ਮਤਲਬ ਪਾਤਸ਼ਾਹ ਦਸਵੀਂ ਪਾਤਸ਼ਾਹ ਜੀ ਨੇ ਕਿੱਡਾ ਵੱਡਾ ਆਪਾਂ ਨੂੰ ਗੁਰਮੰਤਰ ਦਿੱਤਾ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਜਿਸ ਨੂੰ ਸੁਣਦੇ ਸਾਰ ਹੀ ਦੁਸ਼ਮਣ ਜਿਹੜੇ ਹੈ
ਬਖਸ਼ਿਸ਼ ਹੈ। ਸੋ ਨਿਹਾਲ, ਸਤਿ ਸ੍ਰੀ ਅਕਾਲ। ਉਹਦੇ ਕੰਨ ਖੜੇ ਹੋ ਜਾਂਦੇ ਨੇ, ਉਹ ਡਰ ਜਾਂਦਾ ਹੈ।
ਕਲ। ਕਿਆ ਬਾਤ ਹੈ ਸਰ
ਇਸੇ ਤਰੀਕੇ ਨਾਲ ਫਿਰ 12 ਸਤੰਬਰ ਨੂੰ ਉੱਥੇ ਜਦੋਂ ਲੜਾਈ ਬਰਕੀ ਕੈਪਚਰ ਕਰਨ ਤੋਂ ਬਾਅਦ ਮੈਂ ਆਪਣੇ ਜਵਾਨਾਂ ਨੂੰ ਕੈਪਚਰ ਕਰ ਲਿਆ ਸੀ ਔਰ ਉਹ ਸਾਰੇ ਪਿੱਛੇ ਛੱਡ ਕੇ ਭੱਜ ਗਏ।
ਜੀ ਜੀ। ਅੱਛਾ, ਉਹ ਫਿਰ ਕੈਪਚਰ ਕਰ ਲਿਆ ਮੋਰਚਾ। ਅੱਛਾ ਜੀ,
ਲੇਕਿਨ ਉਹਨਾਂ ਨੇ ਫਿਰ ਚਲਾਕੀ ਕੀਤੀ, ਪਿੱਛੋਂ ਕਨਾਲ ਦੇ ਉੱਪਰ ਜਿਹੜਾ ਬ੍ਰਿਜ ਸੀ ਉਹ ਡਿਸਟਰੋਏ ਕਰਤਾ, ਆਪ ਪਿੱਛੇ ਚਲੇ ਗਏ ਉਹ ਬ੍ਰਿਜ ਡਿਸਟਰੋਏ ਕਰਤਾ।
ਓਕੇ, ਹਾਂ ਜੀ, ਕਰਤਾ, ਓਕੇ।
ਤੇ ਲੇਕਿਨ ਉਸ ਫੇਜ਼ 2 ਦੇ ਵਿੱਚ ਦੂਸਰੀ ਬਟਾਲੀਅਨ ਨੇ ਜਾਣਾ ਸੀ।
ਜੀ।
ਲੇਕਿਨ ਅਸੀਂ ਬਰਕੀ ਕੈਪਚਰ ਕਰ ਲਿਆ ਸੀ।
ਓਕੇ।
ਕੈਪਚਰ ਕਰਨ ਤੋਂ ਬਾਅਦ ਅਗਲੇ ਦਿਨ ਸਵੇਰੇ ਸੀਓ ਸਾਹਿਬ ਨੂੰ ਪਿੱਛੇ ਬੁਲਾ ਲਿਆ ਗਿਆ ਕਿਸੇ ਹੋਰ ਟਾਸਕ ਦੇ ਲਈ।
ਓਕੇ।
ਮੈਂ ਕੰਟਰੋਲ ਕਰ ਰਿਹਾ ਸੀ ਪੂਰੀ ਸਿਚੁਏਸ਼ਨ।
ਜੀ।
ਮੈਂ ਜਵਾਨਾਂ ਨੂੰ ਪਾਸ ਕੀਤਾ ਕਿ ਆਪਣੇ ਜਵਾਨਾਂ ਦੀ ਡੈੱਡ ਬੋਡੀ ਜਿੰਨੀ ਵੀ ਜਿੱਥੇ ਵੀ ਕਿਤੇ ਪਈ ਹੈ, ਉਹਨੂੰ ਕਲੈਕਟ ਕਰਕੇ ਪਿੱਛੇ ਭੇਜੋ ਬਟਾਲੀਅਨ ਹੈੱਡਕੁਆਰਟਰ, ਤਾਂ ਕਿ ਉਹਨਾਂ ਨੂੰ ਪਿੱਛੇ ਭੇਜ ਸਕੀਏ।
ਓ ਮਾਈ ਗੌਡ।
ਇੱਕ ਜਗ੍ਹਾ ਦੇ ਉੱਪਰ ਜਵਾਨ ਗਏ, ਉਹਨਾਂ ਦਾ ਇੱਕ ਜੇਸੀਓ ਬੰਕਰ ਦੇ ਵਿੱਚ ਬੈਠਾ, ਪਿਲ ਬਾਕਸ ਦੇ ਵਿੱਚ ਮਸ਼ੀਨ ਗਨ ਲੱਗੀ ਹੋਈ।
ਉਹਨਾਂ ਦਾ?
ਉਹਨਾਂ ਦਾ, ਪਾਕਿਸਤਾਨ ਆਰਮੀ ਦਾ।
ਪਾਕਿਸਤਾਨ ਅੱਛਾ ਜੀ।
ਜ਼ਖਮੀ ਸੀ ਉਹ ਲੇਕਿਨ।
ਓਕੇ।
ਜ਼ਖਮੀ ਹੋਣ ਕਰਕੇ ਉਹ ਭੱਜ ਨਹੀਂ ਸਕਿਆ, ਬਾਹਰ ਨਹੀਂ ਜਾ ਸਕਿਆ।
ਓ ਹੋ ਹੋ।
ਜਦੋਂ ਕੋਲ ਗਏ, ਉਹ ਹਥਿਆਰ, ਉਹ ਜਵਾਨ ਦੇ ਪੂਰੀ ਉਹਨੇ ਮਸ਼ੀਨ ਗਨ ਫਾਇਰ ਕਰਤਾ।
ਓਕੇ।
ਉਹਦੇ ਪੂਰੇ ਪੇਟ ਦੇ ਵਿੱਚ ਗੋਲੀਆਂ ਲੱਗੀਆਂ, ਘੱਟੋ ਘੱਟ 8-10।
ਉਹ ਪਾਕਿਸਤਾਨੀ ਦੇ?
ਪਾਕਿਸਤਾਨੀ ਦੇ ਨਹੀਂ, ਸਾਡੇ ਜਵਾਨ।
ਅੱਛਾ, ਉਹਨੇ ਕਰ ਦਿੱਤਾ।
ਉਹਨੇ ਕਰ ਦਿੱਤਾ ਫਾਇਰ ਸਾਡੇ ਜਵਾਨਾਂ ਦੇ ਉੱਪਰ। ਉਹ ਜਵਾਨ ਨੂੰ ਲੈ ਕੇ ਵਾਪਸ ਮੇਰੇ ਕੋਲ ਆਏ।
ਜੀ।
ਮੇਰੇ ਸੀਓ ਸਾਹਿਬ ਤਾਂ ਹਾਜ਼ਰ ਨਹੀਂ ਸੀਗੇ।
ਜੀ, ਜੀ, ਜੀ।
ਤੇ ਮੈਂ ਕੀ ਕੀਤਾ, ਉਹ ਜਵਾਨ ਮੇਰੀ ਕੰਪਨੀ ਦਾ ਹੀ ਸੀਗਾ।
ਨੈਚੁਰਲੀ।
ਤੇ ਉਸ ਦਾ ਮੈਨੂੰ ਬੜਾ ਗੁੱਸਾ ਆਇਆ।
ਹਾਂ।
ਮੈਂ ਕਿਹਾ, "ਕੁਲਦੀਪ, ਕੋਈ ਨਹੀਂ, ਹਿੰਮਤ ਰੱਖ।
ਹਾਂ।
ਇਹਨੂੰ ਐਮਆਈ ਰੂਮ ਦੇ ਵਿੱਚ ਲੈ ਜਾਓ।
ਜੀ।
ਮੈਂ ਤੇਰਾ ਬਦਲਾ ਲੈ ਕੇ ਆਊਂਗਾ।"
ਓਕੇ।
ਮੈਂ ਦੋ ਜਵਾਨ ਨਾਲ ਲਿੱਤੇ।
ਆਹਾ।
ਸਿਰਫ ਦੋ ਜਵਾਨ।
ਵਾਹ ਜੀ।
ਉਹ ਰਾਈਟ ਸਾਈਡ ਤੇ ਖੱਜੀਆਂ ਦਾ ਸੀ, ਇੱਕ ਪਿਲ ਬਾਕਸ ਸੀ, ਇੱਕ ਬੰਕਰ ਸੀ।
ਓਕੇ।
ਉਹਨਾਂ ਦੇ ਜਦੋਂ ਅਸੀਂ 200 ਗਜ਼ ਤੋਂ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ, "ਬਾਹਰ ਨਿਕਲ, ਕੌਣ ਹੈ, ਬਾਹਰ ਨਿਕਲ।"
ਹਾਂ। ਹਾਂ।
ਉਹ ਫਿਰ ਜਦੋਂ ਨੇੜੇ ਪਹੁੰਚ ਗਿਆ, ਕਹਿੰਦਾ, "ਮੈਂ ਜ਼ਖਮੀ ਹਾਂ।" ਮੈਂ ਕਿਹਾ, "ਜ਼ਖਮੀ ਜ਼ੁਖਮੀ ਮੈਨੂੰ ਨਹੀਂ ਪਤਾ, ਤੂੰ ਬਾਹਰ ਨਿਕਲ।"
ਬਾਹਰ ਨਿਕਲ ਹੁਣ, ਹਾਂ।
ਜਦੋਂ ਉਹ ਬਾਹਰ ਨਿਕਲ ਕੇ ਆਇਆ, ਅਸੀਂ ਦੌੜ ਕੇ ਉਹਦੇ ਉੱਪਰ ਗਏ।
ਹਾਂ। ਹਾਂ।
ਉੱਥੇ ਮੈਂ ਦੇਖੀਆਂ ਚਾਰ ਡੈੱਡ ਬੋਡੀ ਸਾਡੀਆਂ ਪਈਆਂ।
ਹਾਏ ਹਾਏ।
ਔਰ ਪੰਜ ਪਾਕਿਸਤਾਨੀਆਂ ਦੀਆਂ ਪਈਆਂ ਸੀ।
ਓ ਮਾਈ ਗੌਡ।
ਤੇ ਇਮੀਡੀਏਟਲੀ ਉਹ ਤੋਂ ਇਸ਼ੋਗਿਲ ਕਨਾਲ ਤੋਂ ਉਹਨਾਂ ਨੇ ਸਾਡੇ ਉੱਪਰ ਫਾਇਰ ਕਰਨਾ ਸ਼ੁਰੂ ਕਰਤਾ।
ਜੀ।
ਕੀ ਮਸ਼ੀਨ ਗਨ ਫਾਇਰ, ਕੀ ਮੋਰਟਰ ਫਾਇਰ, ਕੀ ਆਰਟੀ ਫਾਇਰ। ਇਫੈਕਟ ਤਾਂ ਹੁੰਦਾ ਨਹੀਂ ਹੈਗਾ, ਲੇਕਿਨ ਡਰ ਬਹੁਤ ਜ਼ਿਆਦਾ ਹੁੰਦਾ ਹੈਗਾ ਜਦੋਂ ਤੱਕ ਤੁਹਾਡੇ ਕੋਲ ਨਾ ਆਵੇ।
ਬਿਲਕੁਲ, ਬਿਲਕੁਲ।
ਸਿਰਫ ਮੇਰੇ ਖਿਆਲ 30 ਸੈਕਿੰਡ ਲੱਗੇ ਹੋਣੇ ਸਾਨੂੰ ਉੱਥੇ ਰੁਕਣ ਦੇ।
ਜੀ।
ਉਹ ਜਵਾਨ ਮੇਰੇ ਨਾਲ ਸੀ, ਉਹ ਕਹਿੰਦਾ, "ਸਾਹਿਬ, ਇਹ ਤਾਂ ਫੇਰ ਕਿਸੇ ਨੂੰ ਮਾਰੂਗਾ।"
ਹਾਂ।
ਇੱਕ ਗੋਲੀ ਉਹਨੇ ਮਾਰੀ, ਇੱਕ ਗੋਲੀ ਮੈਂ ਮਾਰੀ।
ਵਾਹ ਜੀ ਵਾਹ।
ਇੱਕ ਗੋਲੀ ਮਾਰ ਕੇ ਹਥਿਆਰ ਚੱਕੇ।
ਹਾਂ।
ਹਥਿਆਰ ਚੱਕੇ, ਉੱਥੇ ਦੋ ਐਲਐਮਜੀਆਂ ਸੀ ਉੱਥੋਂ ਫੜੀਆਂ।
ਜੀ।
ਇੱਕ ਮਸ਼ੀਨ ਗਨ ਫੜੀ। ਮਸ਼ੀਨ ਗਨ ਬੜੀ ਹੁੰਦੀ ਹੈ, ਹੈਵੀ ਹੁੰਦੀ ਹੈ।
ਜੀ।
ਉਹ ਦੋ ਜਵਾਨ ਸੀ, ਉਹਨਾਂ ਨੇ ਦੋਨਾਂ ਨੇ ਇੱਕ ਇੱਕ ਐਲਐਮਜੀ ਚੱਕ ਲਈ, ਜਿਹੜੀ ਮਸ਼ੀਨ ਗਨ ਸੀ ਉਹ ਛੱਡਤੀ। ਉਹ ਮੈਂ ਕਿਹਾ ਫੇਰ ਤਾਂ ਕੁਝ ਗੜਬੜ ਹੋਊਗੀ।
ਗੜਬੜ ਹੋਊਗੀ।
ਤੇ ਮਸ਼ੀਨ ਗਨ ਚੱਕ ਕੇ ਮੈਂ ਪਿੱਛੇ ਭੱਜਣ ਦੀ ਕੋਸ਼ਿਸ਼ ਕੀਤੀ, ਭੱਜਿਆ ਨਾ ਜਾਵੇ।
ਜੀ।
ਹੈਵੀ ਹੁੰਦੀ ਹੈ।
ਹੈਵੀ ਹੁੰਦੀ ਹੈ।
ਫੇਰ ਉਹ ਜਵਾਨ ਵਾਪਸ ਆਏ, ਮੈਨੂੰ ਨਾਲ ਲੈ ਕੇ ਮਸ਼ੀਨ ਗਨ ਫੜ ਕੇ ਲੈ ਕੇ ਗਏ। ਇਸ ਤਰੀਕੇ ਨਾਲ ਉਹ ਲੜਾਈ ਦੇ ਵਿੱਚ ਇਹ ਜਿਹੇ ਵੀ ਹਾਲਾਤ ਹੋ ਜਾਂਦੇ ਨੇ, ਜਿੱਥੇ ਕਿ ਇਹ ਸਿਚੁਏਸ਼ਨ ਨੂੰ ਤੁਸੀਂ ਹੈਂਡਲ ਕਰਨਾ ਪੈਂਦਾ ਹੈ।
ਬਿਲਕੁਲ।